ਇੱਕ ਪਾਸੇ ਸ਼ਕਰਪੁਰੀਆ ਫਰਿਆਦ ਹੈ, ਦੂਜੇ ਪਾਸੇ ਸ਼ਕਰਪੁਰੀਆ ਕਾਕਾ ਹੈ। ਸਦੀਕ ਵਰਗੇ ਚਾਰ ਨੌਜਵਾਨ, ਉਹ ਸ਼ਕਰਪੁਰ ਦੀ ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਉਹ ਸੰਦੀਪ ਲੁੱਦਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ।
ਓਏ ਸੰਗਰੂਰ ਵਾਲਿਓ ਆਂਦਾ
ਅਲੀ ਲੱਗਿਆ ਹੋਇਆ ਹੈ, ਨਾਲ ਸਦੀਕ ਅਲੀ ਹੈ, ਦੂਜੀ ਕੰਨੀ ਤੇ ਕਾਕਾ ਸ਼ਕਰਪੁਰੀਆ ਹੈ। ਇਹ ਸ਼ਕਰਪੁਰੀਆ ਕਾਕਾ ਤੇ ਸੰਦੀਪ ਲੁੱਦਰ ਦੂਜੀ ਵਾਰੀ ਟਾਕਰੇ ਹੋ ਗਏ। ਇਸ ਵਾਰ ਕੌਣ ਜਿੱਤੂ, ਕੌਣ ਸਫਲਤਾ ਹਾਸਲ ਕਰੇਗਾ? ਓਏ ਦੂਜੀ ਵਾਰੀ ਸੰਦੀਪ ਲੁੱਦਰ ਤੇ ਕਾਕੇ ਸ਼ਕਰਪੁਰੀਏ ਦੀ ਟੱਕਰ ਚੱਲਦੀ ਹੈ। ਓਏ ਦੂਜੀ ਵਾਰੀ ਜੱਫਾ ਲੱਗ ਗਿਆ।
ਲੁੱਦਰ, ਲੁੱਦਰ, ਓਏ ਸੰਗਰੂਰ।